ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਤਾਂ ਬੇਟੇ, ਆਪਾਂ ਲਾਈਟ ਵਾਲਾ ਚੈਪਟਰ ਕਰ ਰਹੇ ਹਾਂ, ਲਾਈਟ ਰੀਫਲੈਕਸ਼ਨ ਐਂਡ ਰੀਫਰੈਕਸ਼ਨ। ਉਹਦੇ ਬਾਰੇ 'ਚ ਆਪਾਂ ਰੀਫਲੈਕਸ਼ਨ ਵਾਲਾ ਸਾਰਾ ਹੀ ਟੌਪਿਕ ਪੜ੍ਹ ਚੁੱਕੇ ਹਾਂ ਔਰ ਉਹਦੇ ਮੈਂ ਤੁਹਾਨੂੰ ਨੂਮੈਰੀਕਲ ਕਰਨ ਨੂੰ ਕਹੇ ਸੀਗੇ, ਤਾਂ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਉਹ ਨੂਮੈਰੀਕਲ ਕਰ ਲਏ ਹੋਣਗੇ। ਅਗਰ ਕਿਸੇ ਬੱਚੇ ਨੂੰ ਕਿਸੇ ਨੂਮੈਰੀਕਲ ਦੇ ਵਿੱਚ ਪ੍ਰੋਬਲਮ ਹੈ, ਤਾਂ ਫਿਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਉਸ ਨੂਮੈਰੀਕਲ ਦੇ ਬਾਰੇ ਜ਼ਰੂਰ ਦੱਸ ਦੇਵੋ, ਤਾਂ ਕਿ ਮੈਂ ਉਹ ਤੁਹਾਡਾ ਨੂਮੈਰੀਕਲ ਸੋਲਵ ਕਰਵਾ ਦੇਵਾਂ। ਤਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਬੇਟੇ, ਜੇਕਰ ਤੁਸੀਂ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਆਪਣੀਆਂ ਨਵੀਆਂ ਵੀਡੀਓਜ਼ ਵਾਸਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਨਾਲ ਹੀ ਬੈਲ ਆਈਕਨ ਦਾ ਦਬਾ ਦੇਣਾ ਜੀ, ਤਾਂ ਕਿ ਜਿਹੜੀ ਵੀ ਮੈਂ ਵੀਡੀਓ ਪਾਵਾਂ ਉਹ ਸਾਰਿਆਂ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਵੇ। ਜੀ ਹਾਂ, ਸਾਡਾ ਅੱਜ ਦਾ ਟੌਪਿਕ ਹੈ ਬੇਟੇ refraction of light. Refraction of light the topic ਪੜ੍ਹਨ ਵੇਲੇ ਬੇਟੇ, ਸਾਨੂੰ ਇਹ ਗੱਲ ਨੋਟ ਕਰ ਲੈਣੀ ਚਾਹੀਦੀ ਹੈ ਕਿ ਸਾਡੇ ਆਲੇ ਦੁਆਲੇ ਦੇ ਵਿੱਚ ਜਿਹੜੀਆਂ ਕੁਛ ਆਪਟੀਕਲ ਘਟਨਾਵਾਂ ਵਾਪਰਦੀਆਂ ਨੇ, ਜਿਵੇਂ ਕਿ ਤੁਸੀਂ ਕੱਚ ਦੇ ਗਲਾਸ ਦੇ ਵਿੱਚ ਇੱਕ ਸਿੱਕਾ ਰੱਖਿਆ ਹੋਵੇ, 1 ਰੁਪਏ ਦਾ ਸਿੱਕਾ, ਉਹ ਤੁਹਾਨੂੰ ਉਹਦੇ ਥੱਲੇ ਤੋਂ ਥੋੜ੍ਹਾ ਜਿਹਾ ਉੱਤੇ ਨੂੰ ਉੱਭਰਿਆ ਹੋਇਆ ਦਿਸਦਾ ਹੈਗਾ। ਬੇਟੇ, ਉਹ ਸਾਨੂੰ ਉੱਤੇ ਨੂੰ ਉੱਭਰਿਆ ਹੋਇਆ ਕਿਉਂ ਦਿਸਦਾ? ਦੇਖੋ, ਤੁਸੀਂ ਇੱਦਾਂ ਕਰਕੇ ਤੁਹਾਡੇ ਕੋਲ ਕੱਚ ਦਾ ਗਲਾਸ ਹੋਊਗਾ, ਠੀਕ ਹੈ ਜੀ, ਤਾਂ ਜਿਹੜਾ ਤੁਹਾਡੇ ਕੋਲ ਇੱਥੇ ਸਿੱਕਾ ਪਿਆ ਹੋਊਗਾ, ਤੁਹਾਨੂੰ ਇੱਥੇ ਨਾ ਦਿਸ ਕੇ ਉਹ ਤੁਹਾਨੂੰ ਐਂ ਲੱਗੂਗਾ ਜਿਵੇਂ ਉੱਪਰ ਨੂੰ ਉੱਭਰਿਆ ਵਾ ਹੁੰਦਾ। ਇਸੇ ਤਰ੍ਹਾਂ ਹੀ ਤੁਸੀਂ ਕੱਚ ਦੇ ਗਲਾਸ ਦੇ ਵਿੱਚ ਬਾਜ਼ਾਰ ਦੇ ਵਿੱਚ ਵੇਖਿਆ ਹੋਊਗਾ ਕਿ ਆਮ ਕਰਕੇ ਤੁਹਾਨੂੰ ਪਤਾ ਵਾ ਵੀ ਪਾਣੀ ਪਾ ਕੇ ਉਹਦੇ 'ਚ ਨਿੰਬੂ ਪਾਏ ਹੁੰਦੇ ਨੇ, ਔਰ ਨਿੰਬੂ ਜਿਹੜੇ ਹੈਗੇ ਆਮ ਆਪਦੇ ਸਾਈਜ਼ ਦੇ ਨਾਲ ਉਹ ਵੱਡੇ ਵੱਡੇ ਦਿਸਦੇ ਨੇ ਵੀ ਬੜੇ ਵੱਡੇ ਵੱਡੇ ਨਿੰਬੂ ਹੈਗੇ ਨੇ, ਜਦ ਕਿ ਉਹ ਪੂਰੇ ਵੱਡੇ ਵੱਡੇ ਨਿੰਬੂ ਨਹੀਂ ਹੁੰਦੇਗੇ, ਉਹ ਨਾਰਮਲ ਨਿੰਬੂ ਹੀ ਹੁੰਦੇ ਨੇ। ਪਰ ਉਹ ਵੱਡੇ ਕਿਉਂ ਦਿਸਦੇ ਨੇ, ਇਹਨਾਂ ਗੱਲਾਂ ਦੇ ਬਾਰੇ 'ਚ ਅਸੀਂ ਪੜ੍ਹਨਾ। ਜਾਂ ਬੇਟੇ, ਤੁਸੀਂ ਇੱਕ ਟੱਬ ਲੈ ਲਓ, ਇੱਕ ਟੱਬ ਦੇ ਵਿੱਚ ਪਾਣੀ ਭਰੋ, ਉਹਦੇ ਪਾਣੀ ਦੇ ਵਿੱਚ ਤੁਸੀਂ ਸੋਟੀ ਡੁਬਾਵੋਗੇ, ਜਦੇ ਸੋਟੀ ਡੁਬਾਵੋਗੇ ਤਾਂ ਤੁਹਾਨੂੰ ਉਹ ਸੋਟੀ ਇੱਦਾਂ ਹੋਈ ਮੁੜੀ ਹੋਈ ਦਿਸੂਗੀ। ਉਹ ਮੁੜੀ ਹੋਈ ਕਿਉਂ ਨਜ਼ਰ ਆਉਂਦੀ ਹੈ, ਇਸ ਗੱਲਾਂ ਨੂੰ ਆਪਾਂ ਰੀਫਰੈਕਸ਼ਨ ਆਫ ਲਾਈਟ ਦੇ ਨਾਲ ਕਲੀਅਰ ਕਰਨਾ ਹੈਗਾ। ਠੀਕ ਹੈ ਜੀ। ਇਹ ਸਾਰੇ ਕਾਰਨ ਜਿਹੜੇ ਹੈਗੇ ਨੇ ਸਾਡੇ ਕੋਲੇ ਕਿਉਂ ਵਾਪਰਦੇ ਨੇ, ਰੀਫਰੈਕਸ਼ਨ ਆਫ ਲਾਈਟ ਦੇ ਕਰਕੇ ਵਾਪਰਦੇ ਨੇ, ਔਰ ਇਹ ਬੜਾ ਟੌਪਿਕ ਇੰਪੋਰਟੈਂਟ ਹੈ। ਤਾਂ ਪੇਪਰ ਦੇ ਵਿੱਚ ਆਮ ਕਰਕੇ ਇਹਦੇ ਵਿੱਚੋਂ ਕੋਈ ਨਾ ਕੋਈ ਕੁਐਸਚਨ ਆ ਜਾਂਦਾ, ਇਸ ਕਰਕੇ ਤੁਸੀਂ ਬੜੇ ਧਿਆਨ ਦੇ ਨਾਲ ਇਸ ਟੌਪਿਕ ਨੂੰ ਸਮਝਣਾ ਹੈਗਾ। ਤਾਂ ਇਹ ਸਾਰਾ ਕੁਝ ਸਾਡੇ ਕੋਲੇ ਕਿਉਂ ਹੁੰਦਾ ਹੈ? ਦਰਅਸਲ ਕੀ ਹੁੰਦਾ ਬੇਟੇ, ਮੰਨ ਲਓ ਸਾਡੇ ਕੋਲੇ ਜਿਹੜੀ ਲਾਈਟ ਦੀ ਰੇ ਹੈ ਨਾ, ਉਹ ਇੱਕ ਡਿਫਰੈਂਟ ਸਪੀਡ ਦੇ ਨਾਲ, ਇੱਕ ਆਪਣੀ ਪਾਰਟੀਕੂਲਰ ਸਪੀਡ ਦੇ ਨਾਲ ਆ ਰਹੀ ਹੁੰਦੀ ਹੈ। ਠੀਕ ਹੈ ਜੀ। ਆ ਮੰਨ ਲਓ ਹਵਾ ਦੇ ਵਿੱਚ ਰੇ ਆਫ ਲਾਈਟ ਆ ਰਹੀ ਸੀਗੀ ਤੇ ਇੱਥੇ ਸਾਡੇ ਕੋਲੇ ਕੋਈ ਕੱਚ ਦਾ ਸਲੈਬ ਆ ਗਿਆ। ਠੀਕ ਹੈ ਜੀ। ਕੱਚ ਦੇ ਸਲੈਬ ਦੇ ਉੱਤੇ ਇਸ ਪੁਆਇੰਟ ਦੇ ਉੱਤੇ ਟਕਰਾਈ ਹੈ ਇਹ। ਜਿਹੜੇ ਪੁਆਇੰਟ ਤੇ ਟਕਰਾਈ ਹੈ, ਉੱਥੇ ਬੇਟੇ ਤੁਸੀਂ ਇਦਾਂ ਕਰਕੇ ਨਾਰਮਲ ਬਣਾ ਲਓ। ਨਾਰਮਲ ਤੁਹਾਨੂੰ ਪਤਾ ਹੀ ਹੈ ਵੀ ਇਹਦੇ ਸਰਫੇਸ ਦੇ ਉੱਤੇ ਬਿਲਕੁਲ ਪਰਪੈਂਡੀਕੂਲਰ ਹੋਊਗਾ। ਜਦੋਂ ਉਹ ਮੀਡੀਅਮ ਨੰਬਰ 1 ਤੋਂ, ਆਹ ਮੀਡੀਅਮ ਨੰਬਰ 1 ਹੈ ਬੇਟੇ, ਇਹਦੇ ਤੋਂ ਮੀਡੀਅਮ ਨੰਬਰ 2 ਮੰਨ ਲਓ ਇਹਨੂੰ ਮੀਡੀਅਮ ਨੰਬਰ 2, ਮੀਡੀਅਮ ਨੰਬਰ 1 ਤੋਂ ਮੀਡੀਅਮ ਨੰਬਰ 2 ਦੇ ਵਿੱਚ ਐਂਟਰ ਕਰੂਗੀ ਤਾਂ ਇਹ ਥੋੜ੍ਹੀ ਜਿਹੀ ਬੈਂਡ ਹੋ ਜਾਂਦੀ ਹੈ ਇੱਦਾਂ ਕਰਕੇ।
ਠੀਕ ਹੈ ਜੀ। ਇਹ ਕੀ ਹੋ ਜਾਂਦੀ ਬੇਟੇ? ਥੋੜੀ ਜੀ ਬੈਂਡ ਹੋ ਜਾਂਦੀ। ਹੁਣ ਇੱਥੇ ਫੇਰ ਨਾਰਮਲ ਬਣ ਜਾਂਦਾ ਹੈਗਾ। ਹੁਣ ਜਦੋਂ ਇੱਥੇ ਫਿਰ ਮਤਲਬ ਕਿ ਇਸ ਮੀਡੀਅਮ ਤੋਂ ਬਾਹਰ ਨਿਕਲੂਗੀ, ਫਿਰ ਇਹ ਬੈਂਡ ਹੋ ਜੂਗੀ, ਸਮਝ ਗਏ? ਫਿਰ ਇਹ ਬੈਂਡ ਹੋ ਜੂਗੀ। ਇਸ ਤਰ੍ਹਾਂ ਕਰਕੇ ਸਾਡੇ ਕੋਲ ਚੱਲਦਾ ਵਾ। ਮਤਲਬ ਕਿ ਆਹ ਰੇ ਆਉਣੀ ਤਾਂ ਇੱਥੇ ਸੀਗੀ, ਜੇ ਨਾ ਬੈਂਡ ਹੁੰਦੀ ਫਿਰ ਤਾਂ ਇੱਥੋਂ ਆਉਂਦੀ ਹੋਣੀ ਚਾਹੀਦੀ ਸੀ, ਪਰ ਇਹ ਇੱਧਰ ਨੂੰ ਪਾਸੇ ਆ ਰਹੀ, ਉਹਦੇ ਤੋਂ ਅਪਾਰਟ ਹੋ ਗਈ ਇਹ, ਠੀਕ ਹੈ। ਆਹ ਨਾਰਮਲ ਆ ਜਿਹੜਾ ਬੇਟੇ, ਇਹਨੂੰ ਅਸੀਂ N N dash M M dash ਵਗੈਰਾ ਲਿਖ ਲੈਂਦੇ ਹੁੰਦੇ ਆ, ਠੀਕ ਹੈ। ਤਾਂ ਜਿਹੜੇ ਐਂਗਲ ਦੇ ਉੱਤੇ ਇਹਨੇ ਮਤਲਬ ਕਿ ਸਟ੍ਰਾਈਕ ਕੀਤਾ ਸੀਗਾ ਨਾਰਮਲ ਦੇ ਨਾਲ ਬਣਾ ਕੇ, ਉਸ ਨੂੰ ਅਸੀਂ ਕਹਿ ਦਿੰਦੇ ਹਾਂ ਬੇਟੇ ਇਨਸੀਡੈਂਟ ਐਂਗਲ, ਠੀਕ ਹੈ। ਜਿਵੇਂ ਪਿੱਛੇ ਆਪਾਂ ਕਹਿੰਦੇ ਸੀ, ਉਹਨੂੰ ਇਨਸੀਡੈਂਟ ਐਂਗਲ ਕਹਿ ਦਿੰਦੇ ਆ ਔਰ ਦੂਸਰੇ ਨੂੰ ਅਸੀਂ ਕੀ ਕਹਿ ਦਿੰਦੇ ਆ ਬਈ? ਰਿਫਰੈਕਟਡ ਐਂਗਲ, ਠੀਕ ਹੈ। ਦੂਸਰੇ ਨੂੰ ਅਸੀਂ ਰਿਫਰੈਕਟਡ ਐਂਗਲ ਹੀ ਕਹਿ ਦਿੰਦੇ ਹਾਂ। ਇਦਾਂ ਹੀ ਕਰਕੇ ਦੂਸਰੇ ਸਰਫੇਸ ਦੇ ਉੱਤੇ ਉਹ ਇਨਸੀਡੈਂਟ ਐਂਗਲ ਨੰਬਰ 2 ਦਾ ਤੇ ਰਿਫਰੈਕਟਡ ਐਂਗਲ ਨੰਬਰ 2 ਦਾ ਬਣ ਜਾਂਦਾ ਹੈਗਾ, ਠੀਕ ਹੈ। ਇਉਂ ਕਰਕੇ ਬੇਟੇ ਆਪਣੇ ਕੋਲ ਇਹ ਜਿਹੜੀ ਹੈਗੀ ਇਦਾਂ ਕਰਕੇ ਮੁੜ ਜਾਂਦੀ ਹੈਗੀ ਰੇ ਆਫ ਲਾਈਟ। ਹੁਣ ਗੱਲ ਆ ਜਾਂਦੀ ਹੈ ਬੇਟੇ, ਇਹ ਇਦਾਂ ਕਰਕੇ ਬੈਂਡ ਕਿਉਂ ਹੋਈ, ਕੀ ਕਾਰਨ ਹੈ? ਤਾਂ ਤੁਸੀਂ ਪਹਿਲੀ ਗੱਲ ਤਾਂ ਇਹ ਗੱਲ ਯਾਦ ਰੱਖਣੀ ਹੈ ਵੀ ਆਹ ਮੀਡੀਅਮ ਹੈ ਜਿਹੜਾ, ਇਹ ਏਅਰ ਸੀ ਔਰ ਆਹ ਜਿਹੜਾ ਹੈਗਾ ਗਲਾਸ ਹੈ, ਠੀਕ ਹੈ ਜੀ। ਹੁਣ ਇਹਦੇ ਮੁੜਨ ਦਾ ਕਾਰਨ ਇਹਦੀ ਸਪੀਡ ਹੈ, ਠੀਕ ਹੈ। ਉਹ ਆਪਾਂ ਥੋੜਾ ਜਿਹਾ ਅੱਗੇ ਜਾ ਕੇ ਪੜਾਂਗੇ। ਤਾਂ ਪਹਿਲਾਂ ਤੁਸੀਂ ਇਹ ਗੱਲ ਵੇਖ ਲਓ ਵੀ ਜਦੋਂ ਵੀ ray of light one medium to ਦੂਸਰੇ ਮੀਡੀਅਮ ਦੇ ਵਿੱਚ ਐਂਟਰ ਹੁੰਦੀ ਹੈ ਤਾਂ ਉਹ ਬੇਟੇ ਮੁੜ ਜਾਂਦੀ ਹੈ। ਕਿੱਧਰ ਨੂੰ ਮੁੜਨਾ, ਉਹ ਡਿਪੈਂਡ ਕਰਦਾ ਕਿ ਮੀਡੀਅਮ ਕਿਹੜੇ ਕਿਹੜੇ ਹੈ। ਆਹ ਰੇਅਰ ਮੀਡੀਅਮ ਹੈ, ਇਹ ਡੈਂਸਰ ਮੀਡੀਅਮ ਹੈ। ਜਦੋਂ ਰੇਅਰ ਮੀਡੀਅਮ ਤੋਂ ਡੈਂਸਰ ਮੀਡੀਅਮ ਦੇ ਵਿੱਚ ਐਂਟਰ ਕਰੂਗੀ ਤਾਂ ਜਿਹੜੀ ਰੇ ਆਫ ਲਾਈਟ ਹੈ ਟੂਵਰਡਸ ਦਾ ਨਾਰਮਲ ਬੈਂਡ ਹੋ ਜੂਗੀ, ਨਾਰਮਲ ਦੇ ਵੱਲ ਨੂੰ ਮੁੜ ਜੂਗੀ। ਜਦੋਂ ਉਹ ਬੇਟੇ ਡੈਂਸਰ ਮੀਡੀਅਮ ਤੋਂ ਫਿਰ ਦੁਬਾਰਾ ਰੇਅਰ ਮੀਡੀਅਮ ਦੇ ਵਿੱਚ ਜਾਊਗੀ ਤਾਂ ਨਾਰਮਲ ਤੋਂ ਪਰੇ ਵੱਲ ਨੂੰ ਮੁੜੂਗੀ, ਠੀਕ ਹੈ ਜੀ। ਇਹ ਗੱਲ ਤੁਸੀਂ ਧਿਆਨ ਦੇ ਨਾਲ ਨੋਟ ਕਰ ਲੈਣੀ ਹੈ, ਠੀਕ ਹੈ। When a ray of light enter the denser medium from rarer medium, then it bend towards the normal, and when this ray of light enter rarer medium from the denser medium, it bend away from the normal. ਫਿਰ ਇਹ ਨਾਰਮਲ ਤੋਂ ਪਰੇ ਵੱਲ ਨੂੰ ਮੁੜੂਗੀ, ਠੀਕ ਹੈ ਜੀ। ਇਹ ਗੱਲ ਨੋਟ ਕਰਕੇ ਤੁਸੀਂ ਰੱਖ ਲੈਣੀ ਹੈਗੀ ਹੈ। ਹੁਣ ਇਹਦੇ ਦੋ ਲਾ ਨੇ ਬੇਟੇ। ਉਹ ਲਾਜ਼ ਕੀ ਹੈ? ਪਹਿਲੀ ਗੱਲ ਤਾਂ ਉਹੀ ਲਾ ਜਿਹੜਾ ਆਪਾਂ ਪਿੱਛੇ ਵੀ ਕੀਤਾ ਸੀਗਾ ਵੀ ਇਨਸੀਡੈਂਟ ਰੇ, ਰਿਫਰੈਕਟਡ ਰੇ ਤੇ ਨਾਰਮਲ ਆ ਜਿਹੜੇ, ਉਹ ਇੱਕੋ ਪਲੇਨ ਦੇ ਵਿੱਚ ਹੋਣਗੇ। ਪਹਿਲਾ ਲਾ ਤਾਂ ਇਹ ਹੈ। ਨੰਬਰ 2 ਦਾ ਲਾ ਜਿਹੜਾ, ਉਹ ਥੋੜਾ ਜਿਹਾ ਡਿਫਰੈਂਟ ਹੈ। ਉਹ ਹੈਗਾ ਬੇਟੇ sin I over sin R is equal to constant. ਇਹਨਾਂ ਦੋਨਾਂ ਦੇ ਤੁਸੀਂ ਸਾਈਨ ਲੈ ਲੈਣੇ ਨੇ। ਸਾਈਨ ਤੁਸੀਂ ਮੈਥ ਦੇ ਵਿੱਚ ਬੇਟੇ ਪੜ੍ਹਿਆ ਹੋਊਗਾ, ਠੀਕ ਹੈ। ਸਾਈਨ ਕੋਸ ਵਾਲੇ ਜਿਹੜੇ ਹੁੰਦੇ ਨੇ ਸਾਈਨ, ਉਹ ਲੈ ਲੈਣੇ ਨੇ। ਇਨਸੀਡੈਂਟ ਐਂਗਲ ਦਾ ਸਾਈਨ ਲੈ ਲਓ, ਰਿਫਰੈਕਟਡ ਐਂਗਲ ਦਾ ਸਾਈਨ ਲੈ ਲਓ। ਜਦੋਂ ਉਹਨਾਂ ਦੀ ਰੇਸ਼ੋ ਲਵੋਗੇ ਤਾਂ ਉਹ ਕੋਈ ਕਨਸਟੈਂਟ ਆਊਗੀ, ਉਹ ਕੋਈ ਸਥਿਰ ਅੰਕ ਆਊਗਾ। ਉਹ 1 ਆ ਸਕਦਾ, 1.5 ਆ ਸਕਦਾ, 1.3 ਆ ਸਕਦਾ, 1.2 ਆ ਸਕਦਾ, 2.5 ਆ ਸਕਦਾ, ਜਿੰਨਾ ਮਰਜ਼ੀ ਆਵੇ ਬੇਟੇ, ਉਹ ਕੁਛ ਨਾ ਕੁਛ ਅੰਕ ਤੁਹਾਡੇ ਕੋਲੇ ਆ ਜਾਣਾ ਹੈਗਾ। ਉਹਨੂੰ ਕਹਿੰਦੇ ਆਪਾਂ ਕਨਸਟੈਂਟ। ਉਹ ਬਦਲੂਗਾ ਨਹੀਂ, ਮਤਲਬ ਕਿ ਇੱਕ ਮੀਡੀਅਮ ਦਾ ਜਿਹੜਾ ਉਸੇ ਤਰ੍ਹਾਂ ਕਨਸਟੈਂਟ ਹੀ ਰਹੂਗਾ ਵੀ ਜੇ ਗਲਾਸ ਦਾ ਵਾ ਇਹ ਜਿਹੜਾ ਆਪਣੇ ਕੋਲੇ ਕਨਸਟੈਂਟ ਤਾਂ ਕਨਸਟੈਂਟ ਓਨਾ ਹੀ ਰਹੂਗਾ, ਠੀਕ ਹੈ ਜੀ। ਇਸ ਨੂੰ ਆਪਾਂ ਬੇਟੇ ਸਨੈਲਸ ਲਾ ਵੀ ਕਹਿ ਦਿੰਦੇ ਆ, ਠੀਕ ਹੈ। ਇਹਨੂੰ ਆਪਾਂ ਕੀ ਕਹਿ ਦਿੰਦੇ ਆ ਬੇਟੇ? ਸਨੈਲਸ ਲਾ ਵੀ ਆਖ ਦਿੰਦੇ ਹੈਗੇ ਆ।
ਔਰ ਇਹ ਜਿਹੜਾ ਆਪਣੇ ਕੋਲੇ ਕਨਸਟੈਂਟ ਬਣਿਆ ਹੈਗਾ, ਇਹਨੂੰ ਆਪਾਂ ਰਿਫਰੈਕਟਿਵ ਇੰਡੈਕਸ ਦਾ ਨਾਮ ਦਿੰਨੇ ਆ। ਇਹਨੂੰ ਆਪਾਂ ਕੀ ਕਹਿ ਦਿੰਦੇ ਆ ਬੇਟੇ ਫਿਰ? ਰਿਫਰੈਕਟਿਵ ਇੰਡੈਕਸ, ਠੀਕ ਹੈ, ਰਿਫਰੈਕਟਿਵ ਇੰਡੈਕਸ। ਹੁਣ ਇਸ ਰਿਫਰੈਕਟਿਵ ਇੰਡੈਕਸ ਦੇ ਉੱਤੇ, ਇਸ ਕਨਸਟੈਂਟ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਸ ਰੇ ਨੇ ਕਿੰਨਾ ਕੁ ਮੁੜਨਾ ਹੈ ਜਾਂ ਕਿੰਨਾ ਕੁ ਨਹੀਂ ਮੁੜਨਾ। ਉਹ ਸਾਰਾ ਕੁਝ ਇਸ ਦੇ ਉੱਤੇ ਡਿਪੈਂਡ ਕਰੂਗਾ। ਕਿਸ ਤਰ੍ਹਾਂ ਡਿਪੈਂਡ ਕਰੂਗਾ ਬੇਟੇ? ਕਿਸੇ ਵੀ ਮੀਡੀਅਮ ਦਾ ਤੁਸੀਂ ਰਿਫਰੈਕਟਿਵ ਇੰਡੈਕਸ ਕੱਢਣਾ ਹੋਵੇ, ਮੰਨ ਲਓ ਤੁਸੀਂ ਰਿਫਰੈਕਟਿਵ ਇੰਡੈਕਸ ਮੀਡੀਅਮ ਨੰਬਰ 2 ਦਾ ਕੱਢਣਾ ਹੈ as compare to medium number 1, ਤਾਂ ਉਹਦਾ ਫਾਰਮੂਲਾ ਕੀ ਹੁੰਦਾ? ਉਹਦਾ ਫਾਰਮੂਲਾ ਹੁੰਦਾ ਜੀ speed of light in medium 1 over speed of light in medium 2। ਮਤਲਬ ਕਿ ਜਿਹੜੇ ਦਾ ਤੁਸੀਂ ਰਿਫਰੈਕਟਿਵ ਇੰਡੈਕਸ ਲੈ ਲੈਣਾ, ਜਿਹੜੇ ਮੀਡੀਅਮ ਦਾ ਮੂਹਰੇ ਲਿਖਿਆ ਹੋਇਆ, ਉਹਦੀ ਸਪੀਡ ਆਫ ਲਾਈਟ ਥੱਲੇ ਲੈਣੀ ਹੈ, ਨੀਚੇ ਲੈਣੀ ਹੈ, ਔਰ ਜਿਹਦਾ ਤੁਸੀਂ ਬੇਟੇ ਮਤਲਬ ਕਿ ਜਿਹਦੇ ਕੰਪੈਰੀਟਿਵਲੀ ਵੇਖਣਾ, ਉਹਦਾ ਤੁਸੀਂ ਸਪੀਡ ਆਫ ਲਾਈਟ ਹੈ ਜਿਹੜੀ ਮੀਡੀਅਮ ਦੀ, ਉਹ ਉੱਪਰ ਲੈ ਲੈਣੀ ਹੈ, ਠੀਕ ਹੈ ਜੀ। ਇਹ ਫਾਰਮੂਲਾ ਤੁਸੀਂ ਚੰਗੀ ਤਰ੍ਹਾਂ ਯਾਦ ਰੱਖਣਾ ਔਰ ਇਹਦੇ ਬੇਸ ਤੇ ਕੋਈ ਨੂਮੈਰੀਕਲ ਵੀ ਆ ਜਾਂਦਾ। ਨੂਮੈਰੀਕਲ ਦੇ ਵਿੱਚ ਤੁਹਾਨੂੰ ਸਪੀਡ ਆਫ ਲਾਈਟ ਇੱਕ ਮੀਡੀਅਮ 'ਚ ਦਿੱਤੀ ਹੋ ਸਕਦੀ ਹੈ, ਰਿਫਰੈਕਟਿਵ ਇੰਡੈਕਸ ਦਿੱਤਾ ਹੋ ਸਕਦਾ, ਤੇ ਜਿਹੜਾ ਦਾ ਮੀਡੀਅਮ ਦਾ ਰਿਫਰੈਕਟਿਵ ਇੰਡੈਕਸ ਦਿੱਤਿਆ, ਉਹਦੇ ਵਿੱਚ ਤੁਹਾਡੇ ਤੋਂ ਪੁੱਛ ਲੈਂਦੇ ਆ ਵੀ ਸਪੀਡ ਆਫ ਲਾਈਟ ਇਹਦੇ ਵਿੱਚ ਕਿੰਨੀ ਹੋਊਗੀ, ਤਾਂ ਤੁਸੀਂ ਇੱਧਰ ਉੱਧਰ ਕਰਕੇ ਜਿਹੜਾ ਹੈਗਾ ਇਹਨੂੰ ਆਰਾਮਦਾਰੀ ਦੇ ਨਾਲ ਸੋਲਵ ਕਰ ਸਕਦੇ ਹੋ, ਠੀਕ ਹੈ ਜੀ। ਜਿਵੇਂ ਫਰਜ਼ ਕਰੋ ਤੁਹਾਡੇ ਤੋਂ ਰਿਫਰੈਕਟਿਵ ਇੰਡੈਕਸ ਪੁੱਛ ਲਿਆ ਵਾਟਰ ਦਾ ਐਜ਼ ਕੰਪੇਅਰ ਟੂ ਏਅਰ ਕਿੰਨਾ ਹੈ, ਠੀਕ ਹੈ ਜੀ। ਤਾਂ ਤੁਸੀਂ ਕੀ ਕਰੋਗੇ ਬੇਟੇ? ਹੁਣ ਵਾਟਰ ਦਾ ਆਪਾਂ ਰਿਫਰੈਕਟਿਵ ਇੰਡੈਕਸ ਕੱਢਣਾ ਹੈਗਾ, ਤਾਂ ਤੁਸੀਂ ਕੀ ਕਹੋਗੇ? Speed of light in air, ਉਹ ਉੱਪਰ ਲਿਖੋਗੇ, over speed of light in water, ਠੀਕ ਹੈ। ਆਮ ਕਰਕੇ ਬੇਟੇ ਜਿਹੜੇ ਰਿਫਰੈਕਟਿਵ ਇੰਡੈਕਸ ਜਿੰਨੇ ਵੀ ਕੱਢੇ ਜਾਂਦੇ ਨੇ ਨਾ, ਉਹ ਵੈਕਿਊਮ ਦੇ ਕੰਪੈਰੀਟਿਵ ਕੱਢੇ ਜਾਂਦੇ, ਤਾਂ ਉਹ ਵੈਕਿਊਮ ਦੇ ਵਿੱਚ ਜਿਹੜੀ ਹੈਗੀ ਸਪੀਡ ਆਫ ਲਾਈਟ ਹੈ ਜਿਹੜੀ, ਉਹ ਸਾਨੂੰ ਪਤਾ ਸੀ ਹੁੰਦੀ ਹੈ। ਸੀ ਕਾਹਦੇ ਬਰਾਬਰ ਹੁੰਦੀ ਹੈ ਬੇਟੇ? 3 into 10 raise to power 8 meter per second, ਠੀਕ ਹੈ। ਇੱਕ ਸੈਕਿੰਡ ਦੇ ਵਿੱਚ ਉਹ 3 into 10 raise to power 8 meter ਜਿਹੜੀ ਹੈਗੀ ਹੈ ਲਾਈਟ ਟਰੈਵਲ ਕਰਦੀ ਹੈ। ਉਹ ਆਪਾਂ ਸਪੀਡ ਆਫ ਲਾਈਟ ਹੈ ਜਿਹੜੀ ਏਅਰ ਦੇ ਵਿੱਚ ਵੀ ਆਮ ਕਰਕੇ ਆਪਾਂ ਇਹੀ ਮੰਨ ਲੈਂਦੇ ਹੈਗੇ, ਕਿਉਂਕਿ ਏਅਰ ਦਾ ਤੇ ਵੈਕਿਊਮ ਦਾ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੁੰਦਾ ਹੈਗਾ, ਬਸ਼ਰਤੇ ਕਿ ਏਅਰ ਦੀ ਜਿਹੜੇ ਹੈਗੀ ਬਹੁਤੀ ਜ਼ਿਆਦਾ ਡੈਂਸਰ ਨਾ ਹੋਵੇ, ਠੀਕ ਹੈ। ਤਾਂ ਉਹਦੇ ਕਾਰਨ ਕਰਕੇ ਆਪਾਂ ਇਹੀ ਚੀਜ਼ ਮੰਨ ਲੈਂਦੇ ਹੁੰਦੇ ਹਾਂ। ਹੁਣ ਤੇ ਦੂਸਰੀ ਨੂੰ ਆਪਾਂ ਸਪੀਡ ਆਫ ਲਾਈਟ ਹੈ ਜਿਹੜੇ ਵੀ ਲੈ ਲਾਂਗੇ ਐਨੀ ਮੀਡੀਅਮ, ਤਾਂ ਉਹਦੇ ਹਿਸਾਬ ਦੇ ਨਾਲ ਆਪਾਂ ਕਿਸੇ ਦਾ ਵੀ ਰਿਫਰੈਕਟਿਵ ਇੰਡੈਕਸ ਕੱਢ ਦਿਆਂਗੇ। ਉਹ ਰਿਫਰੈਕਟਿਵ ਇੰਡੈਕਸ ਜਿਵੇਂ ਤੁਹਾਡੇ ਕੋਲ ਇੱਕ ਬੁੱਕ ਦੇ ਵਿੱਚ ਕੱਢ ਕੇ ਦਿਖਾਏ ਹੋਏ ਨੇ ਵੀ ਏਅਰ ਦੇ ਵਿੱਚ ਕਿੰਨਾ ਆਉਂਦਾ ਵਾ ਜੀ, 1.0003। ਹੁਣ ਇੰਨਾ ਕੁ ਕਿਉਂ ਆਇਆ ਬੇਟੇ? ਇਹਦਾ ਕਾਰਨ ਇਹੀ ਹੈ ਵੀ ਜਿਹੜੀ ਸਪੀਡ ਆਫ ਲਾਈਟ ਹੈ, ਆਪਾਂ ਪਹਿਲਾਂ ਵੈਕਿਊਮ ਚ ਲਈ ਹੈ ਬਟੇ ਏਅਰ ਚ ਲਈ ਹੈ, ਤਾਂ ਵੈਕਿਊਮ ਤੇ ਏਅਰ ਦੇ ਵਿੱਚ ਕੋਈ ਸਪੀਡ ਆਫ ਲਾਈਟ ਦਾ ਬਹੁਤਾ ਜ਼ਿਆਦਾ ਫਰਕ ਨਹੀਂ, ਕਿਉਂਕਿ ਮਾੜਾ ਜਿਹਾ ਫਰਕ ਪੈਣਾ ਸੀ, ਤਾਂ ਕਰਕੇ ਬੇਟੇ ਇੰਨੀ ਆਪਣੇ ਕੋਲ ਵੈਲਿਊ ਆ ਗਈ ਹੈਗੀ ਹੈ, ਠੀਕ ਹੈ ਜੀ। ਤਾਂ ਇਦਾਂ ਹੀ ਬੇਟੇ ਆਈਸ ਦਾ ਦਿੱਤਾ ਹੋਊਗਾ ਤੁਹਾਡੇ ਕੋਲੇ ਰਿਫਰੈਕਟਿਵ ਇੰਡੈਕਸ, ਵਾਟਰ ਦਾ ਦਿੱਤਾ ਹੋਊਗਾ, ਜਿਵੇਂ 1.33 ਹੁੰਦਾ ਹੈਗਾ, ਠੀਕ ਹੈ ਜੀ। ਐਵੇਂ ਗਲਾਸ ਦਾ ਹੋਊਗਾ। ਸਾਰਿਆਂ ਦੇ ਮਤਲਬ ਕਿ ਵੱਖਰੇ ਵੱਖਰੇ ਜਿਹੜੇ ਹੈਗੇ ਆ ਆਪਣੇ ਕੋਲੇ ਰਿਫਰੈਕਟਿਵ ਇੰਡੈਕਸ ਆਉਣਗੇ ਔਰ ਉਸ ਰਿਫਰੈਕਟਿਵ ਇੰਡੈਕਸ ਦੇ ਉੱਤੇ ਡਿਪੈਂਡ ਕਰਦਾ ਹੈਗਾ ਵਾ ਆਪਣੇ ਕੋਲੇ ਰੇ ਨੇ ਕਿੰਨਾ ਕੁ ਮੁੜਨਾ। ਠੀਕ ਹੈ ਜੀ। ਤੁਸੀਂ ਦੇਖੋਗੇ, ਆਪਾਂ ਆਪਦੇ ਤੇ ਐਗਜ਼ਾਮਪਲ ਲਾ ਕੇ ਦੇਖੀਏ ਬੇਟੇ, ਆਪਾਂ ਭੱਜਣਾ ਹੋਵੇ, ਅਸੀਂ ਏਅਰ ਦੇ ਵਿੱਚ ਆਰਾਮਦਾਰੀ ਨਾਲ ਭੱਜ ਸਕਦੇ ਹਾਂ। ਪਹਿਲੀ ਗੱਲ ਤਾਂ ਜੇ ਏਅਰ ਵੀ ਨਾ ਹੋਵੇ ਤਾਂ ਮਤਲਬ ਸਾਨੂੰ ਹੋਰ ਵੀ ਸੌਖਾ ਵਾ। ਵੇਖੋ, ਹਵਾ ਰੁਕੀ ਹੁੰਦੀ ਹੈ ਜਦੋਂ, ਉਦੋਂ ਸਾਨੂੰ ਭੱਜਣਾ ਕਿੰਨਾ ਸੌਖਾ ਹੁੰਦਾ ਨਾ। ਹਵਾ ਚੱਲ ਰਹੀ ਤਾਂ ਸਾਨੂੰ ਭੱਜਣਾ ਥੋੜ੍ਹਾ ਜਿਹਾ ਔਖਾ ਹੁੰਦਾ। ਜੇ ਅਸੀਂ ਫਿਰ ਪਾਣੀ 'ਚ ਭੱਜਣਾ ਹੋਵੇ ਤਾਂ ਉੱਥੇ ਫਿਰ ਸਾਨੂੰ ਹੋਰ ਔਖ ਮਹਿਸੂਸ ਹੁੰਦੀ ਹੈ, ਸਾਡੀ ਸਪੀਡ ਹੋਰ ਘੱਟ ਜਾਂਦੀ ਹੈ। ਅਗਰ ਕੱਚ ਦੇ ਵਿੱਚ ਭੱਜਣਾ ਹੋਵੇ ਤਾਂ ਸਾਡੀ ਸਪੀਡ ਹੋਰ ਵੀ ਘੱਟ ਜੂਗੀ ਬੇਟੇ। ਇਹੀ ਕਾਰਨ ਕਰਕੇ ਆਪਾਂ ਕਹਿ ਦਿੰਦੇ ਹਾਂ ਜੀ, ਸਪੀਡ ਆਫ ਲਾਈਟ ਵੀ ਜਿਹੜੀ ਹੈਗੀ ਹੈ, ਏਅਰ ਦੇ ਵਿੱਚ ਹੋਰ ਹੋਊਗੀ, ਗਲਾਸ ਦੇ ਵਿੱਚ ਹੋਰ ਹੋਊਗੀ, ਵਾਟਰ ਦੇ ਵਿੱਚ ਹੋਰ ਹੋਊਗੀ, ਜਿਹਦੇ ਕਰਕੇ ਆਪਾਂ ਕਹਿੰਦੇ ਹਾਂ ਕਿ ਜੀ ਉਹਦਾ ਰਿਫਰੈਕਟਿਵ ਇੰਡੈਕਸ ਅਲੱਗ-ਅਲੱਗ ਹੋਊਗਾ। ਰਿਫਰੈਕਟਿਵ ਇੰਡੈਕਸ ਅਲੱਗ-ਅਲੱਗ ਹੋਊਗਾ ਤਾਂ ਫਿਰ ਉਹਦੇ ਆ ਬੈਂਡ ਹੋਣ ਦਾ ਤਰੀਕਾ ਵੀ ਮਤਲਬ ਕਿ ਅਲੱਗ-ਅਲੱਗ ਹੋਊਗਾ। ਕਿਸੇ 'ਚ ਬਹੁਤੀ ਜ਼ਿਆਦਾ ਬੈਂਡ ਹੁੰਦੀ ਹੈ, ਕਿਸੇ 'ਚ ਘੱਟ ਬੈਂਡ ਹੁੰਦੀ ਹੈ। ਇਉਂ ਕਰਕੇ ਬੇਟੇ ਇਹ ਚੀਜ਼ ਤੁਸੀਂ ਕਰ ਲੈਣੀ ਹੈ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਟੌਪਿਕ ਪੂਰੀ ਤਰ੍ਹਾਂ ਸਮਝ ਆ ਗਿਆ ਹੋਊਗਾ। ਅਗਰ ਇਸ ਦੇ ਵਿੱਚੋਂ ਕੋਈ ਪ੍ਰੋਬਲਮ ਹੈ ਤਾਂ ਬੇਟੇ ਮੈਨੂੰ ਕਮੈਂਟ ਕਰਕੇ ਪੁੱਛ ਲੈਣਾ, ਮੈਂ ਤੁਹਾਨੂੰ ਇਹਦੀ ਪ੍ਰੋਬਲਮ ਸੋਲਵ ਕਰਵਾ ਦੂੰਗਾ। ਤਾਂ ਬੜੀ ਮਿਹਰਬਾਨੀ, ਸ਼ੁਕਰੀਆ। ਇਹਦਾ ਨੂਮੈਰੀਕਲ ਕੋਈ ਤੁਹਾਨੂੰ ਦਿਸਦਾ ਤਾਂ ਉਹਨੂੰ ਕਰ ਲੈਣਾ ਬੇਟੇ। ਅੱਗੇ ਆਪਾਂ ਫਿਰ ਅਗਲਾ ਟੌਪਿਕ ਕਰਾਂਗੇ, ਰਿਫਰੈਕਸ਼ਨ ਬਾਈ ਸਫੈਰੀਕਲ ਲੈਂਸ। ਸ਼ੁਕਰੀਆ ਜੀ।